ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਵਿੱਚ ਚੱਲ ਰਹੀ ਹੈ। ਭਗਤ ਜੀ ਦੇ 28 ਸ਼ਬਦ ਸੰਪੂਰਨ ਹੋਏ ਹਨ। ਆਓ ਅਗਲਾ ਸ਼ਬਦ ਭਗਤ ਕਬੀਰ ਸਾਹਿਬ ਜੀ ਆਰੰਭ ਕਰਦੇ ਹਨ ਜੀ। ਆਸਾ ਰੋਜਾ ਧਰੇ ਮਨਾਵੇ ਅੱਲਾ, ਸਵਾਦਤ ਜੀ ਸੰਘਾਰੈ। ਆਪਾ ਦੇਖ ਅਵਰ ਨਹੀਂ ਦੇਖੈ, ਕਾਹੇ ਕੋ ਝਖ ਮਾਰੈ। ਭਗਤ ਕਬੀਰ ਸਾਹਿਬ ਜੀ ਇਸ ਸ਼ਬਦ ਦੀ ਆਰੰਭਤਾ ਕਰਦੇ ਹੋਏ ਇੱਕ ਕਾਜੀ ਦੇ ਨਾਲ ਭਗਤ ਜੀ ਦੀ ਮੇਲ ਹੋਣ ਕਾਰਨ ਚਰਚਾ ਹੁੰਦੀ ਹੈ, ਕਿਉਂਕਿ ਭਗਤ ਕਬੀਰ ਸਾਹਿਬ ਜੀ ਦਾ ਵੀ ਜਨਮ ਕਾਸ਼ੀ ਦਾ ਹੈ, ਉਹਨਾਂ ਦਾ ਵੀ ਰਹਿਣਾ ਕਾਸ਼ੀ ਦੇ ਵਿੱਚ ਹੈ ਅਤੇ ਕਾਸ਼ੀ ਵਿੱਚ ਹੀ ਬਹੁਤ ਜ਼ਿਆਦਾ ਬੋਲਬਾਲਾ ਕਾਜ਼ੀਆਂ ਦਾ, ਮੌਲਵੀਆਂ ਦਾ ਹੈ। ਤੇ ਆਮ ਭਗਤ ਜੀ ਦਾ ਮੇਲ ਕਾਜ਼ੀਆਂ ਦੇ ਨਾਲ, ਬ੍ਰਾਹਮਣਾਂ ਦੇ ਨਾਲ ਹੁੰਦਾ ਰਹਿੰਦਾ ਸੀ, ਜਿਹਦੇ ਕਾਰਨ ਚਰਚਾ ਹੁੰਦੀ, ਕਿਉਂਕਿ ਕਾਜ਼ੀ ਮੌਲਵੀ ਧਰਮ ਦਾ ਮੁੱਖ ਆਦਮੀ ਜਿਹਨੂੰ ਅਹਿਲਕਾਰ ਮੰਨਿਆ ਜਾਂਦਾ ਹੈ, ਉਹ ਕਾਜ਼ੀ ਸੀ, ਜਿਹੜਾ ਕਿ ਧਰਮ ਦੀ ਆੜ ਦੇ ਵਿੱਚ ਫਤਵੇ ਸੁਣਾ ਕੇ ਲੋਕਾਂ ਦੇ ਉੱਤੇ ਭਾਵ ਕਿ ਆਪਣਾ ਹੁਕਮ ਥੋਪਦਾ ਸੀ। ਉਹ ਕਾਜ਼ੀ ਦੇ ਹੁਕਮ ਦੇ ਮੁਤਾਬਕ ਹੀ ਸਜ਼ਾ ਸੁਣਾਈ ਜਾਂਦੀ ਸੀ। ਉਹ ਕਾਜ਼ੀ ਹੀ ਸੀ ਜਿਹੜਾ ਉਸ ਵੇਲੇ ਸ਼ਰ੍ਹਾ ਤੋਂ ਉਲਟ ਫਤਵੇ ਸੁਣਾਈ ਗਿਆ। ਇੱਕ ਬਾਦਸ਼ਾਹ ਦੇ ਰਾਜ ਦਰਬਾਰੀਆਂ ਦੇ ਹੁਕਮ ਦੇ ਵਿੱਚ, ਜਿਸ ਤਰ੍ਹਾਂ ਇੱਕ ਦੇਖੋ ਕਚਹਿਰੀ ਦੇ ਵਿੱਚ ਜੱਜ ਮੇਨ ਹੁੰਦਾ ਹੈ, ਉਹਦੇ ਦੋਵੇਂ ਪਾਸੋਂ ਦਲੀਲਾਂ ਸੁਣ ਕੇ ਹੁਕਮ ਸੁਣਾਇਆ ਜਾਂਦਾ ਹੈ। ਇਸੇ ਤਰ੍ਹਾਂ ਹੀ ਕਾਜ਼ੀ ਉਸ ਕਚਹਿਰੀ ਦੇ ਵਿੱਚ ਜੱਜ ਸੀ, ਪਰ ਉਸੇ ਸ਼ਰ੍ਹਾ ਦੇ ਫਤਵਿਆਂ ਤੋਂ ਉਲਟ ਫਤਵੇ ਸੁਣਾਏ ਜਾਂਦੇ ਸੀ।
ਤੇ ਕਾਜੀ ਦਾ ਮੇਲ ਹਮੇਸ਼ਾ ਭਗਤ ਕਬੀਰ ਸਾਹਿਬ ਜੀ ਦੇ ਨਾਲ ਹੁੰਦਾ ਰਿਹਾ, ਉੱਥੇ ਬ੍ਰਾਹਮਣਾਂ ਦਾ ਮੇਲ ਹੁੰਦਾ ਰਿਹਾ ਤੇ ਉਸ ਸਮੇਂ ਦੇ ਮੁਤਾਬਕ ਬਹੁਤ ਜ਼ਿਆਦਾ ਬੋਲਬਾਲਾ ਮੌਲਵੀ ਧਰਮ ਦਾ ਸੀ, ਜਿਹੜੇ ਕਿ ਹਿੰਦੂ ਧਰਮ ਦੇ ਉੱਤੇ ਅਤਿਆਚਾਰ ਬਹੁਤ ਜ਼ਿਆਦਾ ਹੁੰਦਾ ਸੀ। ਤੇ ਸਮੇਂ ਦੇ ਮੁਤਾਬਕ ਭਗਤ ਕਬੀਰ ਸਾਹਿਬ ਜੀ ਵੀ ਉਸੇ ਸ਼ਹਿਰ ਦੇ ਵਿੱਚ ਕਾਸ਼ੀ ਵਿੱਚ ਰਹਿੰਦੇ ਸੀ ਤੇ ਉੱਥੇ ਹੀ ਮੌਲਵੀ ਆਮ ਮਿਲਦੇ ਰਹਿੰਦੇ ਸੀ ਭਗਤ ਜੀ ਨੂੰ। ਤੇ ਜਦੋਂ ਵੀ ਮੇਲ ਹੁੰਦਾ, ਤਕਰਾਰ ਹੁੰਦਾ, ਟੱਕਰ ਹੁੰਦੀ ਤੇ ਕਰਾਰਾ ਜਵਾਬ ਲੈਂਦੇ ਭਗਤ ਕਬੀਰ ਸਾਹਿਬ ਜੀ ਤੋਂ। ਇੱਥੇ ਵੀ ਇਸ ਕਾਜੀ ਦੇ ਨਾਲ ਭਗਤ ਜੀ ਦਾ ਮੇਲ ਹੋਇਆ ਤੇ ਭਗਤ ਜੀ ਇਸ ਸ਼ਬਦ ਵਿੱਚ ਸੰਬੋਧਨ ਕਰਦੇ ਹਨ ਉੱਥੇ ਕਾਜੀ ਨੂੰ ਨਾਲ ਦੁਨੀਆ ਨੂੰ। ਇਹ ਬਚਨ ਕਰਦੇ, ਰੋਜਾ ਧਰੇ ਮਨਾਵੇ ਅੱਲਾ, ਸਵਾਦਤ ਜੀ ਸੰਘਾਰੇ। ਭਗਤ ਜੀ ਕਹਿੰਦੇ, ਕਾਜੀ ਜੀਓ, ਤੇ ਤੁਸੀਂ ਆਪਣੇ ਧਰਮ ਦੇ ਮੁਤਾਬਕ ਠੀਕ ਹੈ ਰੋਜ਼ੇ ਰੱਖਦੇ ਹੋ, ਇਹਨਾਂ ਦਾ ਸਮਾਂ ਹੁੰਦਾ ਮਹੀਨਾ ਰੋਜ਼ਿਆਂ ਦਾ, ਜਿਹਦੇ ਵਿੱਚ ਮੁਸਲਮਾਨ ਵੀਰ ਆਪਣੇ ਰੋਜ਼ੇ ਰੱਖਦੇ ਹਨ ਆਪਣੇ ਧਰਮ ਦੇ ਮੁਤਾਬਕ। ਤੇ ਜਿੱਦਾਂ ਰੋਜ਼ੇ ਖਤਮ ਹੁੰਦੇ ਹਨ ਉਸ ਦਿਨ ਬਕਰੀਦ, ਜੇ ਉਸ ਦਿਨ ਇਹ ਪੂਜਾ ਕਰਦੇ ਹਨ, ਜੀ ਘਾਤ ਕਰਦੇ ਹਨ। ਤੇ ਭਗਤ ਜੀ ਉਹਦਾ ਖੰਡਨ ਕਰਦੇ ਹਨ। ਕਬੀਰ ਸਾਹਿਬ ਜੀ ਕਹਿੰਦੇ, ਰੋਜਾ ਧਰੇ ਮਨਾਵੇ ਅੱਲਾ, ਸਵਾਦਤ ਜੀ ਸੰਘਾਰੈ। ਭਗਤ ਜੀ ਕਹਿੰਦੇ, ਉਧਰ ਜਿਸ ਦਿਨ ਅਖੀਰਲਾ ਦਿਨ ਹੁੰਦਾ ਨਾ, ਰੋਜ਼ੇ ਖਤਮ ਹੁੰਦੇ ਹਨ, ਉਸ ਦਿਨ ਨਮਾਜ਼ ਪੜ੍ਹੀ ਜਾਂਦੀ ਹੈ, ਈਦ ਮਨਾਈ ਜਾਂਦੀ ਹੈ, ਖੁਸ਼ੀ ਮਨਾਈ ਜਾਂਦੀ ਹੈ। ਆਪਣੀ ਜੀਭ ਦੇ ਸਵਾਦ ਵਿੱਚ ਉਹੀ ਕਾਜੀ ਅੱਜ ਜੀ ਘਾਤ ਕਰਦਾ। ਭਗਤ ਜੀ ਕਹਿੰਦੇ, ਜੀਆਂ ਨੂੰ ਵੱਢਦਾ ਖਾਣ ਵਾਸਤੇ, ਜੀਭ ਦੇ ਸਵਾਦ ਵਾਸਤੇ। ਭਗਤ ਜੀ ਕਹਿੰਦੇ, ਫਿਰ ਰੋਜ਼ੇ ਦਾ ਕੀ ਮਤਲਬ ਰਹਿ ਗਿਆ? ਕਬੀਰ ਸਾਹਿਬ ਜੀ ਜਵਾਬ ਮੰਗਦੇ ਨੇ ਕਾਜੀ ਤੋਂ, ਕਹਿੰਦੇ ਭਾਈ ਠੀਕ ਹੈ, ਤੁਸੀਂ ਆਪਣੇ ਅੱਲਾ ਨੂੰ ਮਨਾਉਂਦੇ ਹੋ, ਜਿਹਦੇ ਕਾਰਨ ਤੁਸੀਂ ਰੋਜ਼ੇ ਰੱਖਦੇ ਹੋ, ਪਰ ਕਹਿੰਦੇ ਉਹ ਰੋਜ਼ਿਆਂ ਦਾ ਕੀ ਲਾਭ ਹੋਇਆ ਜੇ ਐਂਡ ਵਾਲੇ ਦਿਨ ਖਤਮ ਕਰਤਾ ਤੁਸੀਂ, ਸਵਾਹ ਕਰਤਾ ਸਾਰਾ ਕੁਝ। ਕਹਿੰਦੇ ਅੱਲਾ ਨੂੰ ਮਨਾਉਣ ਵਾਸਤੇ ਸਵਾਦ ਕਰਦੇ ਹੋ, ਜੀਭ ਦੇ ਸਵਾਦ ਵਾਸਤੇ ਜੀ ਘਾਤ ਕਰਦੇ ਹੋ, ਜੀ ਮਾਰਦੇ ਹੋ। ਰੋਜਾ ਧਰੇ ਮਨਾਵੇ ਅੱਲਾ, ਸਵਾਦਤ ਜੀ ਸੰਘਾਰੈ। ਭਗਤ ਜੀ ਕਹਿੰਦੇ, ਸਵਾਦ ਵਾਸਤੇ ਜੀ ਨੂੰ ਸੰਘਾਰ ਕਰਦੇ ਹੋ, ਜੀ ਘਾਤ, ਜੀਆਂ ਦਾ ਗਲਾ ਘੁੱਟਦੇ ਹੋ। ਆਪਾ ਦੇਖ ਅਵਰ ਨਹੀਂ ਦੇਖੈ, ਕਾਹੇ ਕੋ ਝੱਖ ਮਾਰੇ। ਭਗਤ ਜੀ ਫਿਰ ਬਚਨ ਕਰਦੇ ਹਨ, ਕਹਿੰਦੇ ਆਪਾ ਦੇਖ ਅਵਰ ਨਹੀਂ ਦੇਖੇ, ਆਪਣੇ ਆਪ ਨੂੰ ਤਾਂ ਦੇਖਦੇ ਹੋ ਪਰ ਦੂਜਿਆਂ ਵੱਲ ਤੁਸੀਂ ਤੱਕਦੇ ਨਹੀਂ, ਦੂਜਿਆਂ ਵੱਲ ਝਾਤ ਨਹੀਂ ਮਾਰਦੇ।
ਆਪ ਆਪਾ ਦੇਖ ਅਵਰ ਨਹੀਂ ਦੇਖੇ, ਕਾਹੇ ਕੋ ਝੱਖ ਮਾਰੇ। ਕਹਿੰਦਾ ਇਹ ਤਾਂ ਝੱਖ ਮਾਰਨ ਵਾਲੀ ਗੱਲ ਹੋਈ। ਭਗਤ ਜੀ ਕਹਿੰਦੇ ਤਾਂ ਝੱਖ ਮਾਰਦੇ ਹੋ ਤੁਸੀਂ, ਕਹਿੰਦੇ ਐਵੇਂ ਸਮਾਂ ਖਰਾਬ ਕਰਦੇ ਹੋ, ਝੱਖ ਮਾਰੀ ਕਰਦੇ ਹੋ ਤੇ ਐਂਡ ਤੇ ਆਣ ਕੇ ਦੇਖੋ ਸਾਰਾ ਕੁਝ ਤੁਸੀਂ ਸਵਾਹ ਕਰ ਦਿੰਦੇ ਹੋ। ਕਾਜੀ ਸਾਹਿਬ ਇੱਕ ਤੂੰ ਹੀ ਮੈਂ ਤੇਰਾ, ਸੋਚ ਵਿਚਾਰ ਨਾ ਦੇਖੈ। ਰਹਾਉ ਦੀ ਪੰਕਤੀ ਵਿੱਚ ਭਗਤ ਜੀ ਫਿਰ ਕੇਂਦਰੀ ਭਾਵ ਦਰਸਾਉਂਦੇ, ਕਹਿੰਦੇ ਹੇ ਕਾਜੀ ਸਾਹਿਬ, ਉਹ ਸਾਹਿਬ ਮਾਲਕ ਜਿਹੜਾ ਇੱਕੋ ਹੀ ਹੈ ਸਾਰਿਆਂ ਦਾ। ਇਹ ਕਾਜੀ ਸਾਹਿਬ ਏਕ ਤੂੰ ਹੀ ਮੈਂ ਤੇਰਾ, ਕਹਿੰਦੇ ਤੂੰ ਵੀ ਅਤੇ ਤੇਰੇ ਅੰਦਰ ਵੀ ਇੱਕੋ ਹੀ ਵੱਸਦਾ ਹੈ। ਤਾਂ ਹੀ ਤਾਂ ਕਹਿੰਦੇ ਆ ਭਗਤ ਜੀ ਕਹਿੰਦੇ ਅਵਰ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਹਿੰਦੇ ਕਾਜੀ ਤੇਰੇ ਬਾਹਰ ਵੀ ਉਹ ਹੈ ਤੇ ਅੰਦਰ ਵੀ ਤੇਰੇ ਉਹੀ ਵੱਸਦਾ ਹੈ, ਹਿੰਦੂ ਵਿੱਚ ਵੀ ਉਹੀ ਵੱਸਦਾ, ਮੁਸਲਮਾਨ ਵਿੱਚ ਵੀ ਉਹੀ ਵੱਸਦਾ ਹੈ, ਫਰਕ ਨਹੀਂ ਹੈ ਕੋਈ। ਕਹਿੰਦੇ ਸਾਹਿਬ ਇੱਕ ਤੂੰ ਹੀ ਮੈਂ ਤੇਰਾ, ਸੋਚ ਵਿਚਾਰ ਦੇਖੇ। ਕਹਿੰਦੇ ਸੋਚ ਕੇ ਵਿਚਾਰ ਕੇ ਦੇਖਣਾ ਕਰ, ਖਬਰ ਨਾ ਕਰੇ ਦੀਨ ਕੇ ਬੌਰੇ ਤਾਂ ਤੇ ਜਨਮ ਲੇਖੈ। ਕਹਿੰਦੇ ਦੀਨ ਦੇ ਸ਼ਰ੍ਹਾ ਦੇ ਤੁਸੀਂ ਆਪਣੇ ਆਪ ਨੂੰ ਪੱਕੇ ਹੋ, ਸ਼ਰ੍ਹਾ ਦਾ ਤੁਸੀਂ ਬੜਾ ਪ੍ਰਚਾਰ ਕਰਦੇ ਹੋ। ਖਬਰ ਨਾ ਕਰੇ ਦੀਨ ਕੇ ਬੌਰੇ, ਕਹਿੰਦੇ ਪਾਗਲ ਸ਼ਰ੍ਹਾ ਦੇ ਪਾਗਲ ਬੰਦੇ, ਤਾਂ ਤੇ ਜਨਮ ਲੇਖੇ। ਕਹਿੰਦੇ ਕਿਉਂ ਜਨਮ ਨੂੰ ਵਿਅਰਥ ਗਵਾ ਰਿਹਾ ਹੈ, ਤੇਰਾ ਜਨਮ ਜਿਹੜਾ ਉਹ ਵਿਅਰਥ ਜਾ ਰਿਹਾ ਹੈ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਬਚਨ ਕਰਦੇ ਨੇ, ਸਾਚ ਕਤੇਬ ਬਖਾਨੇ ਅੱਲਾ, ਨਾਰ ਪੁਰਖ ਨਹੀਂ ਕੋਈ। ਅੱਲਾ ਸ਼ਬਦ ਵਾਰ-ਵਾਰ ਆਉਂਦਾ ਬਾਣੀ ਦੇ ਵਿੱਚ, ਬਹੁਤ ਵਧੀਆ ਅੱਲਾ ਸ਼ਬਦ, ਜਿਹਨੂੰ ਲੋਕ ਅੱਲੋ ਵੀ ਕਹਿੰਦੇ ਹਨ, ਅੱਲਾਹ ਵੀ ਕਹਿੰਦੇ ਹਨ। ਹੋੜਾ ਲਾ ਕੇ ਵੀ ਆਪਾਂ ਪੜ੍ਹਦੇ ਹਾਂ, ਅੱਲਾਹ ਵੀ ਕਹਿ ਦਿੰਦੇ ਹਨ ਬਹੁਤ ਜ਼ਿਆਦਾ ਲੋਕ। ਪਰ ਇੱਥੇ ਟੀਕਾਕਾਰ ਕਹਿੰਦਾ ਅੱਲਾ ਸ਼ਬਦ ਦਾ ਅਰਥ ਬਣਦਾ ਅੱਲੋ, ਅੱਲਾ ਦਾ ਕੋਈ ਅਰਥ ਨਹੀਂ ਬਣਦਾ। ਉਹ ਆਪਾਂ ਗਲਤ ਬੋਲ ਜਾਂਦੇ ਆ ਅੱਲਾਹ ਜਾਂ ਅੱਲੋ। ਭਗਤ ਜੀ ਕਹਿੰਦੇ ਮੁਸਲਮਾਨ ਮਤ ਦੇ ਵਿੱਚ ਅੱਲਾ ਕਹਿ ਅਕਾਲ ਪੁਰਖ ਨੂੰ, ਪਰਮਾਤਮਾ ਨੂੰ, ਅੱਲਾ ਉਹਦਾ ਨਾਮ ਹੈ, ਅੱਲੋ ਕੋਈ ਨਾਮ ਨਹੀਂ ਹੈ। ਇਸ ਕਰਕੇ ਲਫ਼ਜ਼ ਨੂੰ ਆਪਾਂ ਅੱਲਾ ਹੀ ਪੜ੍ਹਨਾ। ਜਾਂ ਔਂਕੜ ਲੱਗੀ ਆ ਉਹਦਾ ਮਤਲਬ ਅਲੱਗ ਹੈ, ਜੇ ਸਿਹਾਰੀ ਲੱਗੀ ਆ ਉਹਦਾ ਅਲੱਗ ਮਤਲਬ ਹੈ, ਅਰਥ ਅਲੱਗ ਬਣ ਜਾਂਦਾ, ਉਹਨੂੰ ਪੜ੍ਹਨ ਵਿੱਚ ਅਸੀਂ ਅੱਲਾ ਹੀ ਪੜ੍ਹਨਾ। ਭਗਤ ਜੀ ਇੱਥੇ ਫਿਰ ਬਚਨ ਕਰਦੇ ਨੇ, ਅੱਲਾ ਗੈਬ ਸਗਲ ਘਟ ਭੀਤਰ ਹਿਰਦੇ ਲਿਹੋ ਵਿਚਾਰੀ। ਭਗਤ ਜੀ ਕਹਿੰਦੇ ਤੁਹਾਡੇ ਮਜ਼ਹਬ ਦੇ ਸਾਰੇ ਕਿਤਾਬਾਂ ਜਿਹੜੀਆਂ ਤੁਸੀਂ ਪੜ੍ਹਦੇ ਹੋ ਉਹਦੇ ਵਿੱਚ ਵੀ ਇਹੀ ਕੁਝ ਲਿਖਿਆ, ਸਾਚ ਕਤੇਬ ਵਖਾਨੇ ਅੱਲਾ ਨਾਰ ਪੁਰਖ ਨਹੀਂ ਕੋਈ। ਭਗਤ ਜੀ ਕਹਿੰਦੇ ਤੁਹਾਡੇ ਕਤੇਬ ਜਿਹੜੇ ਹਨ ਉਹ ਵੀ ਸੱਚ ਕਹਿੰਦੇ ਹਨ, ਉਹ ਤੁਹਾਡੀਆਂ ਕਿਤਾਬਾਂ ਜਿਹੜੇ ਧਾਰਮਿਕ ਗ੍ਰੰਥ ਹਨ ਉਹ ਵੀ ਅੱਲਾ ਨੂੰ ਧਿਆਉਣ ਵਾਸਤੇ ਕਹਿੰਦੇ ਹਨ। ਉਹ ਵੀ ਕਹਿੰਦੇ ਨੇ ਨਾਰ ਪੁਰਖ ਵਿੱਚ ਕੋਈ ਫਰਕ ਨਹੀਂ ਹੈ, ਪਰ ਤੁਸੀਂ ਸੁਣਤ ਕਰਦੇ ਹੋ। ਭਗਤ ਜੀ ਕਹਿੰਦੇ ਸੁਣਤ ਕਰੇ ਜੇ ਮੁਸਲਮਾਨ ਹੋ ਜਾਵੇਗਾ। ਪਿੱਛੇ ਆਪਾਂ ਪੜ੍ਹਿਆ ਸ਼ਬਦ, ਕਹਿੰਦੇ ਫਿਰ ਔਰਤ ਕਾ ਕਿਆ ਕਰੀਏ? ਭਗਤ ਜੀ ਕਹਿੰਦੇ ਫਿਰ ਔਰਤ ਦਾ ਕੀ ਕੀਤਾ ਜਾਵੇ? ਅਰਧ ਸਰੀਰ ਨਾਰ ਨਾ ਛੋਡੇ ਜਾ, ਤਬ ਤੇ ਹਿੰਦੂ ਹੀ ਰਹੀਏ। ਭਗਤ ਜੀ ਕਹਿੰਦੇ ਫਿਰ ਅਰਧ ਸਰੀਰ ਨਾਰ ਦਾ ਜਿਹੜਾ ਔਰਤ ਦਾ, ਉਹਦਾ ਕੀ ਕਰ ਦਈਏ? ਕਹਿੰਦੇ ਜੇ ਸੁੰਨਤ ਕਰਕੇ ਮੁਸਲਮਾਨ ਤੁਸੀਂ ਹੋ ਜਾਂਦੇ ਹੋ ਮੌਲਵੀ ਜੀ, ਫਿਰ ਔਰਤ ਕਿਵੇਂ ਮੁਸਲਮਾਨ ਹੋਵੇਗੀ, ਉਹਦਾ ਕੀ ਕਰੀਏ? ਤੇ ਇੱਥੇ ਵੀ ਭਗਤ ਜੀ ਕਹਿ ਰਹੇ ਹਨ, ਵੀਰ ਸਾਹਿਬ ਜੀ ਕਹਿੰਦੇ ਅੱਲਾ ਸਾਡੇ ਸੱਚੇ ਜਿਹੜੇ ਕਤੇਬ ਹਨ, ਸਾਚ ਕਤੇਬ ਵਖਾਣੇ, ਕਹਿੰਦੇ ਉਹਦੇ ਵਿੱਚ ਹੀ ਪੜ੍ਹ ਕੇ ਦੇਖ ਲਓ ਅੱਲਾ ਕੀ ਕਹਿੰਦਾ, ਨਾਰ ਪੁਰਖ ਨਹੀਂ ਕੋਈ, ਕਹਿੰਦੇ ਪ੍ਰਮਾਤਮਾ ਦੀ ਅੰਸ਼ ਹੈ ਸਾਰਿਆਂ ਵਿੱਚ। ਹਾਂ, ਨਾਰ ਵਿੱਚ ਵੀ, ਇਸਤਰੀ ਵਿੱਚ ਵੀ, ਪੁਰਖ ਵਿੱਚ ਵੀ, ਮਨੁੱਖ ਵਿੱਚ ਵੀ ਉਹ ਵੱਸਦਾ, ਇਸਤਰੀ ਵਿੱਚ ਵੀ ਉਹ ਵੱਸਦਾ, ਉਹਦੇ ਤੋਂ ਬਿਨਾਂ ਕੋਈ ਵੀ ਨਹੀਂ ਹੈ, ਉਹਦੇ ਤੋਂ ਬਿਨਾਂ ਕੁਝ ਵੀ ਨਹੀਂ ਹੈ ਸ੍ਰਿਸ਼ਟੀ ਦੇ ਵਿੱਚ। ਕਹਿੰਦੇ ਫਿਰ ਫਰਕ ਕਾਹਦਾ ਹੈ? ਤੇ ਭਗਤ ਜੀ ਬਚਨ ਕਰਦੇ ਨੇ, ਫਿਰ ਕਹਿੰਦੇ ਪੜ੍ਹੇ ਗੁਣੇ ਨਹੀਂ ਕਛ ਬਉਰੇ, ਜਿਉ ਦਿਲ ਮੈਂ ਖਬਰ ਨਾ ਹੋਈ। ਕਹਿੰਦੇ ਤੁਸੀਂ ਪੜ੍ਹੇ ਗੁਣੇ ਨਹੀਂ ਹੋ। ਜਿਵੇਂ ਭਗਤ ਜੀ ਬਚਨ ਕਰਦੇ ਨਾ, ਬਚਨ ਕਰਦੇ ਨੇ ਸ਼ਬਦ ਦੇ ਵਿੱਚ, ਪੜ੍ਹਿਆ ਅਨਪੜ੍ਹਿਆ ਇੱਕ ਬਰਾਬਰ ਹੈ ਜੇ ਉਹਦੀ ਸੋਚ ਨਹੀਂ ਬਦਲੀ ਮਨੁੱਖ ਦੀ। ਪੜ੍ਹੇ ਦਾ ਤਾਂ ਲਾਭ ਹੈ ਜੇ ਉਹ ਸੋਚ ਨੂੰ ਬਦਲਾਂਗੇ। ਉਹ ਪੜ੍ਹ ਕੇ ਕੋਈ ਕਿਤਾਬ ਪੜ੍ਹੀ ਹੈ, ਧਾਰਮਿਕ ਗ੍ਰੰਥ ਪੜ੍ਹਿਆ, ਪੜ੍ਹਿਆ ਤਾਂ ਸਫਲ ਹੈ ਜੇ ਸਾਡੀ ਜ਼ਿੰਦਗੀ, ਸਾਡੀ ਸੋਚ ਚੇਂਜ ਹੁੰਦੀ ਹੈ ਉਸ ਪੜ੍ਹਨ ਕਾਰਨ। ਨਹੀਂ ਤਾਂ ਭਗਤ ਜੀ ਕਹਿੰਦੇ ਪੜ੍ਹਿਆ ਅਨਪੜ੍ਹਿਆ ਇੱਕ ਬਰਾਬਰ ਹੋ ਜਾਂਦਾ। ਤੇ ਇੱਥੇ ਵੀ ਭਗਤ ਜੀ ਦ੍ਰਿਸ਼ਟਾਂਤ ਦਿੰਦੇ ਨੇ, ਪੜ੍ਹੇ ਗੁਣੇ ਨਾਹੀ ਕਛ ਬਉਰੇ, ਜਿਉ ਦਿਲ ਮੈਂ ਖਬਰ ਨਾ ਹੋਈ। ਭਗਤ ਜੀ ਕਹਿੰਦੇ ਪੜ੍ਹੇ ਗੁਣੇ ਨਹੀਂ ਕਿਛ ਬਉਰੇ, ਪਾਗਲ ਮਨੁੱਖ। ਕਹਿੰਦੇ ਪੜ੍ਹਿਆ ਗਿਣਿਆ ਜਿਹੜਾ ਹੈ ਉਹ ਕਿਸ ਤੁੱਲ ਹੈ? ਜਿਉ ਦਿਲ ਮੈਂ ਖਬਰ, ਜੇ ਦਿਲ ਦੇ ਵਿੱਚ ਉਹਦੀ ਖਬਰ ਹੀ ਨਹੀਂ, ਉਹਦਾ ਅਸਰ ਹੀ ਨਹੀਂ ਹੈ ਦਿਲ ਅੰਦਰ, ਅੰਦਰ ਹਿਰਦੇ ਦੇ ਵਿੱਚ ਉਹ ਪੜ੍ਹਿਆ, ਉਹਦੀ ਵਿਚਾਰ ਦਾ ਕੋਈ ਲਾਭ ਨਾ ਹੋਇਆ। ਅੱਲਾ ਗੈਬ ਸਗਲ ਘਟ ਭੀਤਰ ਹਿਰਦੇ ਲਿਹੋ ਵਿਚਾਰੀ। ਭਗਤ ਜੀ ਕਹਿੰਦੇ ਅੱਲਾ ਜਿਹੜਾ ਹੈ, ਪ੍ਰਮਾਤਮਾ ਜਿਹੜਾ ਸਗਲ ਘਟ, ਸਾਰੇ ਘਟਾਂ ਦੇ ਵਿੱਚ ਉਹ ਵੱਸਦਾ, ਹਿਰਦਿਆਂ ਦੇ ਵਿੱਚ ਉਹ ਵੱਸ ਰਿਹਾ। ਭੀਤਰ, ਭੀਤਰ ਜਾਣ ਲੈ, ਹਿਰਦੇ ਵਿੱਚ ਤੂੰ ਵੇਖ ਆਪਣੇ ਝਾਤ ਮਾਰ ਕੇ। ਹਿਰਦੇ ਲਿਹੋ ਵਿਚਾਰੀ। ਭਗਤ ਜੀ ਕਹਿੰਦੇ ਇੱਕ ਵਾਰੀ ਹਿਰਦੇ ਦੇ ਨਾਲ ਵਿਚਾਰ ਕਰਕੇ ਦੇਖ ਲੈ। ਹਿੰਦੂ ਤੁਰਕ ਦੋ ਮੈਂ ਏਕੈ, ਕਹੇ ਕਬੀਰ ਪੁਕਾਰੀ। ਇਹ ਭਗਤ ਜੀ ਪੁਕਾਰ ਕੇ ਕਹਿੰਦੇ ਹਨ, ਵੀਰ ਸਾਹਿਬ ਜੀ ਪੁਕਾਰ ਪੁਕਾਰ ਕੇ ਕਹਿ ਰਹੇ ਹਨ ਅਖੀਰਲੀਆਂ ਤੁਕਾਂ ਦੇ ਵਿੱਚ। ਜਿਵੇਂ ਗੁਰੂ ਨਾਨਕ ਮਹਾਰਾਜ ਜੀ ਦਾ ਸ਼ਬਦ ਪੜ੍ਹਦੇ ਨਾ ਆਪਾਂ, ਜਿਸ ਵੇਲੇ ਚਰਚਾ ਹੋਈ, ਦੇਖੋ, ਚਰਚਾ ਹੋਈ ਤੇ ਉਸ ਵੇਲੇ ਪੰਡਤ ਬ੍ਰਾਹਮਣਾਂ ਨੇ ਉਸ ਵੇਲੇ ਆਣ ਕੇ ਕਾਜ਼ੀਆਂ ਨੇ ਪੁੱਛਿਆ ਕਿ ਹਿੰਦੂ ਵੱਡਾ ਕਿ ਮੁਸਲਮਾਨ ਵੱਡਾ ਹੈ? ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਉੱਥੇ ਨਾਨਕ ਗੁਰੂ ਮਹਾਰਾਜ ਜੀ ਦਾ ਜਵਾਬ ਸੀ ਪਾਤਸ਼ਾਹ ਦਾ। ਇੱਕ ਪਾਸੇ ਹਿੰਦੂ ਬੈਠੇ ਨੇ, ਇੱਕ ਪਾਸੇ ਕਾਜ਼ੀ ਬੈਠੇ ਹਨ ਤੇ ਮਹਾਰਾਜ ਤੋਂ ਜਵਾਬ ਮੰਗਦੇ ਹਨ ਮੱਕੇ ਦੀ ਧਰਤੀ ਤੇ। ਤੇ ਮਹਾਰਾਜ ਨੂੰ ਸਵਾਲ ਕਰਦੇ ਹਨ, ਮਹਾਰਾਜ ਜੀ, ਗੁਰੂ ਨਾਨਕ ਪਾਤਸ਼ਾਹ ਨੂੰ ਸਵਾਲ ਕਰਦੇ ਨੇ ਕਿ ਹਿੰਦੂ ਵੱਡਾ ਕਿ ਮੁਸਲਮਾਨ ਵੱਡਾ ਹੈ? ਉਸ ਵੇਲੇ ਮਹਾਰਾਜ ਦੇ ਉਹ ਬੋਲ ਹਨ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਭਗਤ ਸਤਿਗੁਰੂ ਜੀ ਕਹਿੰਦੇ, ਭਾਈ ਅਮਲਾਂ ਦੇ ਮੁਤਾਬਕ ਹੀ ਮਨੁੱਖ ਉੱਚਾ ਹੁੰਦਾ ਹੈ। ਕਹਿੰਦੇ ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ, ਜੇ ਨੀਚ ਕਰਮ ਹਨ ਤੇ ਸਤਿਗੁਰੂ ਜੀ ਕਹਿੰਦੇ ਦੋਨਾਂ ਨੂੰ ਰੋਣਾ ਪੈਣਾ ਦਰਗਾਹ ਵਿੱਚ ਵੀ, ਦੁਨੀਆ ਵਿੱਚ ਵੀ। ਕਹਿੰਦੇ ਇਹ ਗੁਣਾਂ ਦੇ ਨਾਲ ਮਨੁੱਖ ਉੱਚਾ ਹੁੰਦਾ ਹੈ, ਇਹ ਮਜ਼ਹਬਾਂ ਦੇ ਨਾਲ ਕੋਈ ਉੱਚਾ ਨਹੀਂ ਹੁੰਦਾ ਕਿ ਮੇਰਾ ਮਜ਼ਹਬ ਉੱਚਾ, ਮੈਂ ਉੱਚਾ ਵਾਂ। ਪਿਆਰਿਓ, ਹਿਰਦੇ ਵਿੱਚ ਗੁਣ ਸ਼ੁਭ ਹਨ ਤਾਂ ਅਸੀਂ ਉੱਚੇ ਹਾਂ, ਜੇ ਨੀਚ ਕਰਮ ਹਨ, ਨੀਚ ਗੁਣ ਹਨ, ਤੇ ਅਸੀਂ ਨੀਵੇਂ ਹੋ ਜਾਂਦੇ ਹਾਂ। ਸਾਡੀ ਸੋਚ ਹੈ ਜਿਹੜੀ ਉੱਚਿਆਂ ਕਰਦੀ ਹੈ ਸਾਨੂੰ। ਜੇ ਸੋਚ ਗਲਤ ਹੈ ਤਾਂ ਅਸੀਂ ਨੀਵੇਂ ਹਾਂ, ਤੇ ਸਾਡੇ ਸੋਚ ਬਦਲਣ ਦੇ ਨਾਲ ਹੀ ਮਨੁੱਖ ਚੇਂਜ ਹੋ ਜਾਂਦਾ ਹੈ। ਤੇ ਭਗਤ ਜੀ ਇੱਥੇ ਪੁਕਾਰ ਕੇ ਕਹਿੰਦੇ ਹਨ, ਕਹਿੰਦੇ, ਅੱਲਾ ਗੈਬ ਸਗਲ ਘਟ ਭੀਤਰ, ਹਿਰਦੇ ਲੇਹੁ ਵਿਚਾਰੀ। ਕਹਿੰਦੇ ਹਿਰਦੇ ਨਾਲ ਮੌਲਵੀ ਜੀ ਵਿਚਾਰ ਕਰੋ, ਹਿੰਦੂ ਤੁਰਕ ਦੋਹੂੰ ਮੈਂ ਏਕੈ, ਕਹੇ ਕਬੀਰ ਪੁਕਾਰੀ। ਭਗਤ ਜੀ ਕਹਿੰਦੇ ਹਿੰਦੂਆਂ ਵਿੱਚ ਤੇ ਤੁਰਕਾਂ ਵਿੱਚ ਇੱਕੋ ਹੀ ਮਾਲਕ ਵਸਦਾ ਹੈ। ਉਹ ਅੱਲਾ ਕਹਿ ਕੇ ਆਵਾਜ਼ ਮਾਰਦੇ ਹਨ, ਉਹ ਰਾਮ ਕਹਿ ਕੇ, ਰਹੀਮ ਕਹਿ ਕੇ ਆਵਾਜ਼ ਮਾਰਦੇ ਹਨ, ਪਰ ਹੈ ਤਾਂ ਇੱਕੋ ਹੀ ਆ ਉਹ। ਕਹੇ ਕਬੀਰ ਪੁਕਾਰੀ, ਕਹਿੰਦੇ ਪੁਕਾਰ ਕੇ ਅਸੀਂ ਉੱਚੀ ਕੂਕ ਕੇ ਕਹਿਣਾ ਕਰਦੇ ਹਾਂ ਕਿ ਉਹ ਪਰਮਾਤਮਾ ਇੱਕ ਹੈ, ਸਭਨਾਂ ਦੇ ਵਿੱਚ ਉਹ ਵਸਦਾ ਹੈ, ਸਾਰਿਆਂ ਵਿੱਚ ਉਹਦਾ ਸਰੂਪ ਹੈ, ਭਾਵੇਂ ਕੋਈ ਹਿੰਦੂ ਹੈ, ਮੁਸਲਮਾਨ ਹੈ। ਭਗਤ ਜੀ ਕਹਿੰਦੇ ਉਸ ਪਰ ਇੱਕੋ ਹੀ ਪਰਮਾਤਮਾ, ਸਾਰਿਆਂ ਵਿੱਚ ਉਹਦਾ ਵਾਸ ਹੈ। ਇਹ ਮਜ਼ਹਬਾਂ ਦੇ ਝਗੜੇ ਮੌਲਵੀ ਜੀ ਛੱਡ ਦਿਓ, ਇਹ ਕਰਮ ਕਾਂਡ ਬਾਹਰ ਦੇ ਵਿਖਾਵੇ ਛੱਡ ਕੇ ਇੱਕੋ ਪਰਮਾਤਮਾ ਨੂੰ, ਅੱਲਾ ਨੂੰ ਧਿਆਉਣਾ ਕਰੋ, ਤਾਂ ਉਹਨੂੰ ਪਾ ਲਵੋਗੇ, ਉਹਦੀ ਪ੍ਰਾਪਤੀ ਕਰ ਲਵੋਗੇ। ਇੱਕ ਮੌਲਵੀ ਦੇ ਨਾਲ ਕਬੀਰ ਸਾਹਿਬ ਜੀ ਦੇਖੋ ਕਾਜੀ ਦੇ ਨਾਲ ਇਹ ਚਰਚਾ ਕਰਦੇ ਹੋਏ ਸਾਨੂੰ ਸਾਰਿਆਂ ਨੂੰ ਉਪਦੇਸ਼ ਬਖਸ਼ਦੇ ਹਨ। ਤੇ ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ, ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।